ਤੇਰੀ ਸੋਚ ਤੇ ਜੈ ਜਵਾਨ, ਜੈ ਕਿਸਾਨ, ਜੈ ਜਵਾਨ, ਜੈ ਕਿਸਾਨ, ਜੈ ਜਵਾਨ, ਜੈ ਕਿਸਾਨ, ਜੈ ਜਵਾਨ, ਜੈ ਕਿਸਾਨ।
ਹਾਂ ਬਈ, ਕੀ ਹਾਲ ਭਾਂਜਾ ਸਾਹਿਬ? ਸਾਰੇ ਨਹੀਂ ਆਲਮ ਦੋ ਅਖਬਾਰ ਫੋਟੋ ਤੇਰੀ ਆਉਣੀ ਕਾਕਾ।
ਨਹੀਂ ਨਹੀਂ, ਤੁਹਾਡੀ ਆਣੀ ਹੈ, ਮਾਮੇ ਦੀ ਆਉਣੀ ਪਹਿਲਾਂ।
ਜੈ ਮਾਤਾ ਦੀ।
ਜੈ ਮਾਤਾ।
ਦੀ ਅਸੀਂ ਜਯੰਤੀ ਮਨਾ ਰਹੇ ਹਾਂ ਔਰ ਮੈਂ ਸਮਝਦਾ ਵੀ ਸਾਨੂੰ ਇਹ ਦਿਹਾੜਾ ਮਨਾਉਣਾ ਚਾਹੀਦਾ। ਸਾਨੂੰ ਬ- ਆਪਣੇ ਬੱਚਿਆਂ ਨੂੰ ਵੀ ਦੱਸਣਾ ਚਾਹੀਦਾ ਵੀ ਜਿਹੜਾ ਮਹਾਤਮਾ ਗਾਂਧੀ ਜੀ ਦਾ ਸਾਡੀ ਦੇਸ਼ ਦੀ ਆਜ਼ਾਦੀ ਲਈ ਯੋਗਦਾਨ ਆ, ਉਹਨੂੰ ਬੱਚਿਆਂ ਦੇ ਵਿੱਚ ਪੂਰੇ ਜ਼ੋਰ ਤੇ ਪ੍ਰਚਾਰ ਕਰਨਾ ਚਾਹੀਦਾ ਔਰ ਜੋ ਕੁਰਬਾਨੀਆਂ ਦੇ ਕੇ ਇਹਨਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ, ਆਉਣ ਵਾਲੀ ਪੀੜ੍ਹੀ ਜਿਹੜੀ ਸਾਡੀ ਅਜੇ ਆਜ਼ਾਦ ਜੀ ਰਹੀ ਹੈ, ਇਹ ਮਹਾਤਮਾ ਗਾਂਧੀ ਕਰਕੇ, ਲਾਲਾ ਲਾਜਪਤ ਰਾਏ ਜੀ, ਭਗਤ ਸਿੰਘ ਜੀ, ਸ਼ਹੀਦ ਊਧਮ ਸਿੰਘ ਜੀ, ਮਦਨ ਲਾਲ ਢੀਂਗਰਾ ਜੀ, ਜਿੰਨੇ ਵੀ ਸਾਡੇ ਸ਼ਹੀਦ ਹੋਏ ਆ। ਔਰ ਮੈਂ ਸਮਝਦਾ ਵੀ ਇਸ ਦਿਨ ਅ, ਜਨਮ ਦਿਨ ਵਾਲੇ ਦਿਨ ਔਰ ਸ਼ਹੀਦੀ ਵਾਲੇ ਦਿਨ ਇਹਨਾਂ ਨੂੰ ਸਾਨੂੰ ਜ਼ਰੂਰ ਯਾਦ, ਹਾਂ, ਵੈਸੇ ਤਾਂ ਹਰ ਟਾਈਮ ਯਾਦ ਕਰਨਾ ਚਾਹੀਦਾ, ਪਰ ਇਹ ਜਿਹੜੇ ਦੋ ਦਿਨ ਆ, ਇਹਨਾਂ ਨੂੰ ਜ਼ਰੂਰ ਯਾਦ ਕਰਨਾ ਚਾਹੀਦਾ। ਵਾਹਿਗੁਰੂ ਜੀ।
ਰਾਸ਼ਟਰ ਪਿਤਾ ਮਹਾਤਮਾ ਗਾਂਧੀ ਜੀ ਦੀ ਅਸੀਂ ਜਨਮ ਦਿਹਾੜਾ ਮਨਾਉਣ ਵਾਸਤੇ ਡਿਸਟ੍ਰਿਕਟ ਕਾਂਗਰਸ ਕਮੇਟੀ ਵੱਲੋਂ ਆਏ ਹਾਂ ਔਰ ਸਾਨੂੰ ਸਾਰਿਆਂ ਨੂੰ, ਖਾਸ ਤੌਰ ਤੇ ਜਿਨ੍ਹਾਂ ਨੇ ਸਾਡੇ ਦੇਸ਼ ਦੇ ਲਈ ਕੁਰਬਾਨੀਆਂ ਦਿੱਤੀਆਂ, ਉਹਨਾਂ ਦੀਆਂ ਸ਼ਹੀਦੀ ਵਾਲਾ ਦਿਨ ਔਰ ਜਨਮ ਵਾਲਾ ਦਿਨ ਜ਼ਰੂਰ ਮਨਾਉਣਾ ਚਾਹੀਦਾ, ਤਾਂ ਕਿ ਆਉਣ ਵਾਲੇ ਬੱਚਿਆਂ ਨੂੰ, ਆਉਣ ਵਾਲੇ ਨੌਜਵਾਨਾਂ ਨੂੰ ਇਹ ਪਤਾ ਲੱਗੇ ਕਿ ਕਿਸ ਤਰੀਕੇ ਦੇ ਨਾਲ ਭਾਰਤ ਨੂੰ ਆਜ਼ਾਦ ਕਰਾਇਆ ਸੀ ਔਰ ਕਿਹਨਾਂ ਕਿਹਨਾਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਇਸ ਭਾਰਤ ਨੂੰ ਆਜ਼ਾਦ ਕਰਾਉਣ ਦੇ ਵਿੱਚ ਯੋਗਦਾਨ ਪਾਇਆ ਸੀ। ਅੱਜ ਆਪਾਂ ਯਾਦ ਕਰੀਏ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਈ ਸੁਖਦੇਵ ਜੀ, ਸ਼ਹੀਦ ਆਜ਼ਮ ਊਧਮ ਸਿੰਘ ਜੀ, ਲਾਲਾ ਲਾਜਪਤ ਰਾਏ ਜੀ ਔਰ ਮਹਾਤਮਾ ਗਾਂਧੀ ਜੀ, ਜਿਨ੍ਹਾਂ ਨੇ ਸਾਡੇ ਦੇਸ਼ ਨੂੰ ਆਜ਼ਾਦ ਕਰਾਇਆ ਸੀ। ਅੱਜ ਅਸੀਂ ਉਹਨਾਂ ਦੇ ਚਰਨਾਂ ਦੇ ਵਿੱਚ ਨਮਨ ਕਰਦੇ।
ਆਉਣਾ ਮੈਨੂੰ ਕਿਹੜਾ ਕਿਹਾ।